ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਸਾਬੂਦਾਣੇ ਵਾਲਾ ਕਸਟਰਡ। ਇਹ ਕਸਟਰਡ ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦਾ ਹੈ ਤੇ ਆਓ ਇਹਨੂੰ ਬਣਾਈਏ। ਇਹਦੇ ਲਈ ਅਸੀਂ ਸਭ ਤੋਂ ਪਹਿਲਾਂ ਦੁੱਧ ਲੈ ਲਵਾਂਗੇ ਛੇ ਸੌ ਐਮ ਐਲ ਦੇ ਕਰੀਬ, ਮੀਨਸ ਕਿ ਆਪਾਂ ਅੱਧਾ ਕਿਲੋ ਤੋਂ ਥੋੜ੍ਹਾ ਵੱਧ ਦੁੱਧ ਲੈ ਲਵਾਂਗੇ ਤੇ ਦੁੱਧ ਨੂੰ ਅਸੀਂ ਗੈਸ ਤੇ ਰੱਖ ਦੇਵਾਂਗੇ ਗਰਮ ਹੋਣ ਦੇ ਲਈ। ਦੂਸਰੀ ਸਾਈਡ ਤੇ ਅਸੀਂ ਲੈ ਲਵਾਂਗੇ ਸਾਬੂਦਾਨਾ। ਆਪਾਂ ਨਾ ਸੌ ਗ੍ਰਾਮ ਦੇ ਕਰੀਬ ਜਿਹੜਾ ਸਾਬੂਦਾਨਾ ਲਵਾਂਗੇ। ਜਿਹੜਾ ਆਪਾਂ ਸੌ ਗ੍ਰਾਮ ਦੇ ਕਰੀਬ ਸਾਬੂਦਾਨਾ ਲਵਾਂਗੇ, ਉਹਨੂੰ ਆਪਾਂ ਮਿਕਸੀ ਦੇ ਵਿੱਚ ਪਾ ਕੇ ਬਰੀਕ ਪੀਸ ਲਵਾਂਗੇ। ਤੁਸੀਂ ਇਹਨੂੰ ਇੱਦਾਂ ਜਦੋਂ ਭਿੱਜਣੇ ਪਾ ਕੇ ਵੀ ਵਰਤ ਸਕਦੇ ਹੋ, ਪਰ ਜਦੋਂ ਤੁਸੀਂ ਇੱਦਾਂ ਬਰੀਕ ਪੀਸ ਕੇ ਪਾਵੋਗੇ ਤਾਂ ਜਿਹੜੀ ਸਾਡੀ ਸਾਬੂਦਾਨੇ ਦਾ ਜਿਹੜਾ ਕਸਟਰਡ ਹੈਗਾ, ਇਹ ਬਹੁਤ ਵਧੀਆ ਤੇ ਸਵਾਦ ਬਣ ਕੇ ਤਿਆਰ ਹੁੰਦਾ ਹੈ। ਤੁਸੀਂ ਇਸ ਤਰ੍ਹਾਂ ਜਿਹੜੀ ਸਾਬੂਦਾਨੇ ਦੀ ਖੀਰ ਬਣਾ ਕੇ ਵੀ ਤਿਆਰ ਕਰ ਸਕਦੇ ਹੋ। ਸਾਬੂਦਾਨਾ ਪਾਉਣ ਤੋਂ ਬਾਅਦ ਅਸੀਂ ਲਗਾਤਾਰ ਕੜਛੀ ਚਲਾਵਾਂਗੇ ਤੇ ਇਹਨੂੰ ਆਪਾਂ ਦੋ ਚਾਰ ਮਿੰਟ ਰਿਝਾਵਾਂਗੇ। ਇਹ ਜਿਹੜਾ ਕਸਟਰਡ ਹੈਗਾ ਬਹੁਤ ਜਲਦੀ ਬਣ ਕੇ ਤਿਆਰ ਹੋ ਜਾਂਦਾ ਹੈ। ਥੋੜ੍ਹੀ ਹੀ ਦੇਰ ਦੇ ਵਿੱਚ ਦੇਖਾਂਗੇ ਜਿਹੜਾ ਸਾਡਾ ਸਾਬੂਦਾਨਾ ਪਾਉਣ ਤੋਂ ਬਾਅਦ ਦੁੱਧ ਸੰਘਣਾ ਹੋ ਗਿਆ ਹੈ ਤੇ ਇਸ ਕਰਕੇ ਆਪਾਂ ਇਹਦੇ ਵਿੱਚ ਦੋ ਕੜਛੀਆਂ ਦੇ ਕਰੀਬ ਦੁੱਧ ਹੋਰ ਪਾ ਦੇਵਾਂਗੇ ਥੋੜ੍ਹਾ ਜਿਹਾ, ਤੇ ਨਾਲ ਹੀ ਆਪਾਂ ਇਹਦੇ ਵਿੱਚ ਖੰਡ ਪਾਵਾਂਗੇ। ਦੋ ਚਮਚ ਭਰ ਕੇ ਅਸੀਂ ਖੰਡ ਦੇ ਪਾ ਦੇਵਾਂਗੇ ਤੇ ਖੰਡ ਪਾਉਣ ਤੋਂ ਬਾਅਦ ਆਪਾਂ ਥੋੜ੍ਹੀ ਦੇਰ ਇਹਨੂੰ ਹੋਰ ਰਿਝਾ ਲਵਾਂਗੇ। ਖੰਡ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਡਰਾਈ ਫਰੂਟ ਪਾਵਾਂਗੇ। ਮੇਰੇ ਕੋਲ ਨਾ ਥੋੜ੍ਹਾ ਜਿਹਾ ਸਕਿੱਪ ਹੋ ਗਿਆ। ਥੋੜ੍ਹੇ ਜਿਹੇ ਅਸੀਂ ਬਦਾਮ ਲਏ ਆ, ਥੋੜ੍ਹੇ ਜਿਹੇ ਸੋਗੀ ਤੇ ਥੋੜ੍ਹੇ ਜਿਹੇ ਆਪਾਂ ਕਾਜੂ, ਉਹਨਾਂ ਨੂੰ ਬਰੀਕ ਬਰੀਕ ਕੱਟ ਲਿਆ ਹੈ। ਉਹ ਅਸੀਂ ਉਹ ਡਰਾਈ ਫਰੂਟ ਪਾਉਣ ਤੋਂ ਬਾਅਦ ਇਹ ਸਾਬੂਦਾਨੇ ਵਾਲਾ ਜਿਹੜਾ ਦੁੱਧ ਹੈ, ਇਹਨੂੰ ਅਸੀਂ ਇੱਕ ਖੁੱਲ੍ਹੇ ਬਰਤਨ ਦੇ ਵਿੱਚ ਪਾ ਦੇਵਾਂਗੇ ਤੇ ਠੰਡਾ ਹੋਣ ਲਈ ਰੱਖ ਦੇਵਾਂਗੇ। ਤੁਸੀਂ ਜੇ ਡਰਾਈ ਫਰੂਟ ਪਸੰਦ ਕਰਦੇ ਹੋ ਤੇ ਪਾ ਲਿਓ। ਤੁਸੀਂ ਸਿੰਪਲ ਇਹਨੂੰ ਐਜ਼ ਏ ਖੀਰ ਵੀ ਖਾ ਸਕਦੇ ਹੋ। ਜੇ ਤੁਸੀਂ ਇਹਨੂੰ ਕਸਟਰਡ ਦੇ ਵਾਂਗ ਖਾਣਾ ਹੈ ਤੇ ਤੁਸੀਂ ਇਹਦੇ ਵਿੱਚ ਫਰੂਟ ਕੱਟ ਕੇ ਵੀ ਪਾ ਸਕਦੇ ਹੋ। ਆਪਾਂ ਨਾ ਇਹਨੂੰ ਥੋੜ੍ਹੀ ਦੇਰ ਠੰਡਾ ਹੋਣ ਲਈ ਰੱਖ ਦਿੰਦੇ ਹਾਂ। ਇੱਕ ਕਿਸਮ ਦੀ ਇਹ ਖੀਰ ਦੀ ਖੀਰ ਬਣ ਗਈ ਹੈ। ਜੇ ਤੁਸੀਂ ਕਸਟਰਡ ਖਾਣਾ ਹੈ ਫਿਰ ਤੁਸੀਂ ਫਰੂਟ ਪਾ ਦੇਵੋ, ਪਰ ਜਿਹੜੀ ਇਹਦੀ ਖੀਰ ਹੈ ਉਹ ਵੀ ਬਹੁਤ ਜ਼ਿਆਦਾ ਸਵਾਦ ਲੱਗਦੀ ਹੈ। ਜਦੋਂ ਅਸੀਂ ਸਾਬਤਾ ਜਿਹੜਾ ਸਾਬੂਦਾਨਾ ਪਾਉਂਦੇ, ਜਦੋਂ ਭਿੱਜਣੇ ਪਾ ਕੇ ਰੱਖਦੇ ਆ ਨਾ, ਤੇ ਫਿਰ ਅਸੀਂ ਖੀਰ ਦੇ ਵਿੱਚ ਪਾਉਂਦੇ ਹਾਂ, ਉਹਦਾ ਇੱਕ ਵੱਖਰਾ ਟੇਸਟ ਹੁੰਦਾ, ਪਰ ਜਦੋਂ ਅਸੀਂ ਪੀਸ ਕੇ ਬਰੀਕ ਪੀਸ ਕੇ ਪਾਉਂਦੇ ਹਾਂ, ਉਹਦਾ ਇੱਕ ਵੱਖਰਾ ਟੇਸਟ ਹੁੰਦਾ ਹੈ। ਤੇ ਹੁਣ ਅਸੀਂ ਆਪਾਂ ਥੋੜ੍ਹਾ ਥੋੜ੍ਹਾ ਫਰੂਟ ਕੱਟ ਲਿਆ ਸੀਗਾ, ਸੇਬ, ਕੇਲਾ, ਅੰਬ, ਅੰਬ ਹੈ ਨਹੀਂ, ਅੰਬ ਵੀ ਕੱਟ ਸਕਦੇ ਹੋ, ਤੇ ਅੰਗੂਰ ਦੋਨਾਂ ਤਰ੍ਹਾਂ ਦੇ ਕੱਟ ਲਏ ਆ, ਨਾਲ ਥੋੜ੍ਹਾ ਜਿਹਾ ਅਨਾਰ। ਇਹ ਸਾਰੇ ਫਰੂਟ ਅਸੀਂ ਇਹਦੇ ਵਿੱਚ ਪਾ ਦੇਵਾਂਗੇ। ਜਿੱਦਾਂ ਹੁਣ ਗਰਮੀਆਂ ਹੈਗੀਆਂ ਤੇ ਸਾਰਿਆਂ ਦਾ ਦਿਲ ਕਰਦਾ ਕਿ ਆਪਾਂ ਕੁਝ ਠੰਡਾ ਖਾਈਏ, ਤੇ ਫਿਰ ਤਾਂ ਕਰਕੇ ਅਸੀਂ ਇਹਨੂੰ ਕਸਟਰਡ ਦੇ ਤਰ੍ਹਾਂ ਬਣਾ ਲਿਆ ਹੈ ਫਰੂਟ ਫਰਾਟ ਪਾ ਕੇ। ਤੇ ਇਹ ਆਪਸ਼ਨਲ ਹੈਗਾ, ਜੇ ਤੁਸੀਂ ਕਸਟਰਡ ਬਣਾਉਣਾ ਚਾਹੁੰਦੇ ਕਸਟਰਡ ਬਣਾ ਲਓ, ਜੇ ਤੁਸੀਂ ਐਜ਼ ਏ ਖੀਰ ਬਣਾਉਣੀ ਉਹ ਤੁਸੀਂ ਇਕੱਲੀ ਖੀਰ ਵੀ ਬਣਾ ਸਕਦੇ ਹੋ। ਤੁਸੀਂ ਇਹ ਜ਼ਰੂਰ ਯਾਦ ਰੱਖਿਓ ਕਿ ਜਿਹੜਾ ਅਸੀਂ ਇਹਦੇ ਵਿੱਚ ਫਰੂਟ ਪਾਣਾ ਹੈ, ਜਦੋਂ ਇਹ ਠੰਡਾ ਹੋ ਜਾਏਗਾ ਫਿਰ ਅਸੀਂ ਇਹਦੇ ਵਿੱਚ ਫਰੂਟ ਪਾਵਾਂਗੇ ਤੇ ਉੱਪਰੋਂ ਦੀ ਅਸੀਂ ਥੋੜ੍ਹੇ ਜਿਹੇ ਅਨਾਰ ਪਾ ਦੇਵਾਂਗੇ ਤੇ ਇਹਨੂੰ ਆਪਾਂ ਥੋੜ੍ਹੀ ਦੇਰ ਉੱਪਰ ਦੇ ਖਾਨਾ ਨਹੀਂ ਹੁੰਦਾ ਫਰਿੱਜ ਵਿੱਚ ਫਰੀਜ਼ਰ, ਉਹਦੇ ਵਿੱਚ ਰੱਖ ਦੇਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਚਿਲਡ ਠੰਡਾ ਹੋ ਜਾਵੇ। ਤੇ ਵੀਡੀਓ ਬਣ ਕੇ ਤਿਆਰ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਹੋਵੇ ਤਾਂ ਮੇਰੀ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਬਣੀ ਹੈ। ਮਿਲਦੇ ਹਾਂ ਫਿਰ ਤੁਹਾਨੂੰ ਕੋਈ ਨਵੀਂ ਵੀਡੀਓ ਦੇ ਨਾਲ।